ਨਾਲ ਜੁੜਿਆ
ਹਾਂਜੀ।
ਫਿਰ ਮੁੜ ਕੇ ਨਹੀਂ ਆਉਂਦਾ। ਮੁੜ ਕੇ ਤੇ ਉੱਥੋਂ ਆਉਂਦਾ ਜਦੋਂ ਅਨਿ- ਅਨਿਤ ਪਦਾਰਥਾਂ ਨਾਲ ਜੁੜਦਾ, ਅਸੱਤ ਪਦਾਰਥਾਂ ਨਾਲ ਜੁੜਦਾ, ਫਿਰ ਮੁੜ ਮੁੜ ਕੇ ਆਉਂਦਾ ਰਹਿੰਦਾ, ਫਿਰ ਜਾਂਦਾ ਰਹਿੰਦਾ, ਆਉਂਦਾ ਰਹਿੰਦਾ, ਜਾਂਦਾ ਰਹਿੰਦਾ। ਜੋ ਸੱਤ ਨਾਲ ਜੁੜ ਗਿਆ ਤੇ ਮੁੜ ਕੇ ਨਹੀਂ ਆਉਣਾ। ਉਹ ਤੇ ਮਹਾਰਾਜ ਨੇ ਮਨ ਤੋਂ ਲੈ ਕੇ ਸਵਾਸ ਤੱਕ ਜਾਂਦਾ, ਮਤਲਬ ਮਨ ਇੱਕੇ ਨਾਲ ਜੁੜ ਗਿਆ ਤੇ ਉਹ ਸਵਾਸ ਸਵਾਸ ਉਹਦਾ ਕੰਮ ਚੱਲ ਪਿਆ। ਹੁਣ ਸਵਾਸ ਸਵਾਸ ਕਿਉਂ ਨਹੀਂ ਪਿਆ ਚੱਲਦਾ ਕਿ ਮਨ ਫਿਰ ਵਾ- ਇਹ ਸੰਤਰੇ ਤੇ ਗਿਆ ਤੇ ਵਾਪਸ ਆ ਜਾਂਦਾ, ਇੱਥੇ ਗਿਆ ਵਾਪਸ ਆ ਜਾਂਦਾ, ਇੱਥੇ ਗਿਆ ਵਾਪਸ ਆ ਜਾਂਦਾ, ਕਿਸੇ ਥਾਂ ਤੇ ਰਹਿੰਦਾ ਟਿਕ ਕੇ? ਅੱਜ ਤੱਕ ਤੇ ਟਿਕਿਆ ਨਹੀਂ। ਸੰਸਾਰ ਇਹਦੇ ਅੱਗੋਂ ਕਿੰਨਾ ਲੰਘਿਆ, ਕਿੰਨੇ ਪਦਾਰਥ, ਕਿੰਨੇ ਭੋਗ, ਕਿੰਨੀਆਂ ਪਰਿਸਥਿਤੀਆਂ ਲੰਘੀਆਂ ਨੇ ਇਹਦੇ ਅੱਗੋਂ, ਕਦੀ ਟਿਕਿਆ ਕਿਧਰੇ? ਜਾਂਦਾ ਫਿਰ ਮੁੜ ਕੇ ਆ ਜਾਂਦਾ, ਜਾਂਦਾ ਆ ਜਾਂਦਾ, ਜਾਂਦਾ ਆਉਂਦਾ, ਭਾਵੇਂ ਧੱਕੇ ਖਾ ਕੇ ਆਵੇ, ਦੁੱਖ ਭੋਗ ਕੇ ਆਵੇ, ਵਾਪਸ ਤੇ ਆਉਂਦਾ ਨਾ, ਮੁੜਦਾ ਨਾ। ਤੇ ਜਾਣੋ ਫਿਰ ਨਹੀਂ ਹਟਦਾ, ਫਿਰ ਜਾਂਦਾ, ਫਿਰ ਵਾਪਸ ਆਉਂਦਾ, ਟਿਕਦਾ ਨਹੀਂ, ਨਾ ਆਪ ਟਿਕਦਾ ਨਾ ਇਹਨੂੰ ਟਿਕਣ ਦਿੰਦਾ। ਤੇ ਜਦੋਂ ਆਨੇ ਇੱਕੇ ਨਾਲ ਜੁੜ ਗਿਆ, ਰੱਬ ਨਾਲ ਜੁੜ ਗਿਆ, ਨਾਮ ਨਾਲ ਜੁੜ ਗਿਆ, ਗੁਰੂ ਨਾਲ ਜੁੜ ਗਿਆ, ਫਿਰ ਇਹ ਜਾਏਗਾ ਕਿੱਥੇ? ਉਹ ਆਪ ਸਦਾ ਹੈ ਤੇ ਇਹ ਵੀ ਸਦਾ ਹੈ। ਇਹ ਆਪ ਵੀ ਸਦਾ ਨਹੀਂ ਹੈਗੇ ਤੇ ਮਨ ਵੀ ਸਦਾ ਨਹੀਂ ਟਿਕਦਾ। ਜੋ ਉਪਜੋ ਸੋ ਬਿਨਸ ਹੈ, ਜੋ ਪੈਦਾ ਹੋਇਆ ਉਹ ਨਾਸਵਾਨ ਹੈ। ਤੇ ਉਹ ਆਪ ਹੀ ਨਹੀਂ ਪਿਆ ਟਿਕਦਾ, ਸੰਸਾਰ ਆਪ ਹੀ ਨਹੀਂ ਟਿਕਦਾ, ਤੇ ਮੇਰੇ ਮਨ ਨੂੰ ਕਿਵੇਂ ਟਿਕਾਏਗਾ? ਇੱਧਰ ਆਪ ਟਿਕਿਆ ਨਾ ਪਰਮੇਸ਼ਰ, ਆਦ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ, ਜੈਸਾ ਥਾ ਵੈਸਾ ਹੈ ਵੈਸਾ ਰਹੇਗਾ। ਸੱਚ ਸੀ, ਸੱਚ ਹੈ, ਸੱਚ ਰਹੇਗਾ। ਤੇ ਉਹਦੇ ਨਾਲ ਇੱਕ ਵਾਰੀ ਵੀ ਮਹਾਰਾਜ ਨੇ ਸਪਰਸ਼ ਹੋ ਗਿਆ ਮਾੜਾ ਜਿਹਾ ਤੇਰਾ ਮਨ, ਫਿਰ ਮੁੜ ਕੇ ਨਹੀਂ ਆਉਣਾ, ਵਾਪਸ ਨਹੀਂ ਆਉਣਾ, ਉਹ ਤੇ ਉੱਥੇ ਹੀ ਰਹਿ ਜਾਣਾ, ਉਹਦੇ ਵਿੱਚ ਹੀ ਲੀਨ ਹੋ ਜਾਣਾ। ਜਿਹੜਾ ਦਰਿਆ ਸਮੁੰਦਰ ਦੇ ਵਿੱਚ ਚਲਾ ਗਿਆ ਉਹ ਮੁੜ ਕੇ ਆਉਂਦਾ? ਉਹ ਤੇ ਸਮੁੰਦਰ ਹੋ ਗਿਆ। ਤੇ ਜਿਹੜੇ ਭਗਤ ਪਰਮੇਸ਼ਰ ਦਾ ਸਿਮਰਨ ਕਰਦੇ, ਪਰਮੇਸ਼ਰ ਵਿੱਚ ਲੀਨ ਹੋ ਗਏ, ਉਹ ਮੁੜ ਕੇ ਆਏ ਨੇ? ਦੁਨੀਆ ਨੇ ਕਿੰਨਾ ਕੁਛ ਉਹਨਾਂ ਨੂੰ ਤਸੀਹੇ ਦਿੱਤੇ ਨੇ, ਉਹਨਾਂ ਪਰਵਾਹ ਕੀਤੀ ਹੈ? ਸੀਸ ਵੀ ਦੇ ਦਿੱਤੇ ਨੇ, ਤਤੀਆਂ ਤਵੀਆਂ ਤੇ ਵੀ ਬਹਿ ਗਏ ਨੇ ਕਬੀਰ ਵਰਗੇ, ਦਰਿਆਵਾਂ 'ਚ ਵੀ ਸੁੱਟੇ ਨੇ, ਫਿਰ ਜਿਉਂ ਕੇ ਤਿਉਂ ਨੇ, ਕਿਉਂਕਿ ਉਹ ਜੁੜ ਜੋ ਗਏ ਸਨ ਏਕੇ ਨਾਲ। ਹੁਣ ਮੁੜ ਕੇ ਉਹ ਜੀਵ ਬਣੇ ਹੀ ਨਹੀਂ ਤੇ ਜੰਮਣ ਮਰਨ ਤੋਂ ਰਹਿਤ ਹੋ ਗਏ ਹੋਏ ਨੇ। ਦੁਨੀਆ ਨੇ ਜ਼ੋਰ ਲਾ ਲਿਆ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪਿਆ। ਉਹ ਤੇ ਅਜਰ ਅਮਰ ਅਬਿਨਾਸੀ। ਤੋ ਆਨੇ ਫਿਰ ਉਹ ਤੇ ਇਸ ਚੀਜ਼ ਜਿਹੜੀ ਮਨ ਮਨ ਜੈਸੇ ਇੱਕੇ ਨਾਲ ਜੁੜੇਗਾ, ਤੇਰਾ ਸਵਾਸ ਸਵਾਸ ਉੱਥੇ ਹੀ, ਉਹ ਤੇ ਅੰਤਮ ਸਵਾਸ ਤੱਕ ਤੇਰੇ ਨਾਲ ਰਹਿਣਾ, ਉਹ ਤੇ ਰਹਿਣਾ ਹੀ ਰਹਿਣਾ ਵੇ। ਸਵਾਸ ਤੇਰਾ ਮੁੱਕ ਜਾਣਾ, ਕਿਉਂਕਿ ਗਿਣਤੀ ਦੇ ਮਿਲੇ ਨੇ, ਜਿੰਨੀ ਉਮਰ ਮਿਲੀ ਹੈ ਹਰ ਇੱਕ ਜੀਵ ਨੂੰ ਉਨੀ ਉਹ ਭੋਗਦਾ, ਉਹ ਮੁੱਕ ਜਾਂਦੀ ਹੈ। ਸਵਾਸ ਤੇ ਮੁੱਕ ਜਾਣੇ ਨੇ, ਹਰ ਕਿਸੇ ਦੇ ਮੁੱਕਦੇ ਨੇ, ਗਿਆਨੀ ਹੋਵੇ ਅਗਿਆਨੀ ਹੋਵੇ, ਉਹਦਾ ਕੋਈ ਮਤਲਬ ਨਹੀਂ। ਪਰ ਗਿਆਨੀ ਦੇ ਸਵਾਸਾਂ ਦੇ ਦੌਰਾਨ, ਆਪਣੇ ਜੀਵਨ ਕਾਲ ਦੇ ਦੌਰਾਨ ਉਸ ਏਕੇ ਨਾਲ ਮਿਲ ਗਿਆ ਤੇ ਹੁਣ ਉਹ ਮਰਨ ਜਨਮ ਜਨਮ ਮਰਨ ਤੋਂ ਰਹਿਤ ਹੋ ਗਿਆ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਲੈਣ ਮਿਲਾਏ। ਹਰੀ ਨਾਲ ਜਿਹੜਾ ਮਿਲਦਾ ਹੈ, ਸਖੀ ਵਸ ਆਇਆ ਫਿਰ ਛੋੜ ਨਾ ਜਾਈ, ਇਹ ਰੀਤ ਭਲੀ ਭਗਵੰਤ ਹੈ, ਇਹ ਰੱਬ ਦੀ ਧਰਮ ਨੀਤੀ ਹੈ।
ਜਿਹਦੇ ਵਾਸਤੇ 'ਚ ਹੋ ਜਾਂਦਾ, ਭਗਤਾਂ ਦੇ ਵਾਸਤੇ 'ਚ ਹੋਇਆ ਕਿ ਨਹੀਂ ਪਰਮੇਸ਼ਰ, ਤੇ ਫਿਰ ਉਹਨੂੰ ਛੱਡ ਕੇ ਨਹੀਂ ਜਾਂਦਾ, ਹਰ ਵੇਲੇ ਉਹਦੇ ਨਾਲ ਰਹਿੰਦਾ। ਸੋਨੇ ਦਾ ਗਹਿਣਾ, ਤੇ ਉਹ ਗਹਿਣਾ ਜਿਹੜਾ ਹੈ ਹੁਣ ਉਹ ਸੋਨਾ ਵਿੱਚੋਂ ਕਿਵੇਂ ਨਿਕਲ ਸਕਦਾ? ਸੋਨਾ ਹੀ ਤੇ ਗਹਿਣਾ ਬਣਿਆ ਪਿਆ। ਗਹਿਣਾ ਤੇ ਕਹਿਣ ਮਾਤਰ ਹੈ ਨਾ, ਗਹਿਣਾ ਪਰਿਵਰਤਨਸ਼ੀਲ ਹੈ। ਅੱਜ ਕੜਾ ਵੇ, ਕੱਲ੍ਹ ਨੂੰ ਉਹਦੀਆਂ ਚਾਰ ਮੁੰਦਰੀਆਂ ਬਣਾ ਲਓ, ਮੁੰਦਰੀਆਂ ਨੂੰ ਉਹਦੀ ਗਾਨੀ ਬਣਾ ਲਓ, ਉਹ ਤੇ ਬਦਲਦਾ ਰਹਿਣਾ, ਪਰ ਸੋਨਾ ਤੇ ਨਹੀਂ ਕਿਧਰੇ ਗਿਆ ਨਾ, ਸੋਨਾ ਜਿਉਂ ਕਾ ਤਿਉਂ ਹੈ। ਕੜਾ ਹੈ, ਠੂਠੀ ਹੈ, ਹਾਂਡੀ ਹੈ, ਚੀਜ਼ਾਂ ਬਣਾ ਲਓ, ਪਰ ਮਿੱਟੀ ਜਿਉਂ ਕੀ ਤਿਉਂ ਹੈ। ਜੇ ਮਿੱਟੀ ਵਿੱਚੋਂ ਨਿਕਲ ਜਾ ਤੇ ਉਹ ਕਿੱਥੇ ਨੇ? ਉਹ ਹੈ ਹੀ ਨਹੀਂ, ਉਹ ਤੇ ਕਲਪਿਤ ਨੇ। ਤੇ ਸੰਸਾਰ ਸਾਰਾ ਕਲਪਿਤ ਹੈ ਨਾ। ਉਹ ਵਸਤੂ ਜਿਹੜੀ ਮਤਲਬ ਸਦਾ ਰਹਿਣ ਵਾਲੀ ਹੈ, ਉਹ ਉਹਦੇ ਹੱਥ ਲੱਗ ਗਈ ਭਗਤ ਦੇ। ਕਿਰਪਾ ਹੋ ਗਈ ਪਰਮੇਸ਼ਰ ਦੀ, ਗੁਰੂ ਦੀ, ਨਾਮ ਦੀ ਮਹਿਮਾ ਦੇ ਨਾਲ ਉਹ ਉਸ ਚੀਜ਼ ਦੇ ਵਿੱਚ ਚਲਾ ਗਿਆ, ਦਰਿਆ ਸਮੁੰਦਰ ਚਲਾ ਗਿਆ, ਸਮੁੰਦਰ ਹੋ ਗਿਆ। ਕਬੀਰ, ਫਰੀਦ, ਧੰਨਾ ਜਿੰਨੇ ਭਗਤ ਹੋਏ ਨੇ, ਰੱਬ ਨਾਲ ਮਿਲੇ ਨੇ, ਜੁੜੇ ਨੇ, ਤੇ ਫਿਰ ਰੱਬ ਹੀ ਹੋ ਗਏ ਨਾ। ਮੁੜ ਕੇ ਅਗਲੇ ਤਸੀਹੇ ਦੇਣੇ ਸਨ ਕਬੀਰ ਨੂੰ, ਨਾਮਦੇਵ ਨੂੰ ਦਿੰਦੇ ਰਹੇ ਨੇ ਹਕੂਮਤਾਂ, ਰਾਜੇ, ਤੇ ਉਹ ਤੇ ਜੁੜੇ ਹੋਏ ਨੇ ਉੱਧਰ, ਤੇ ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪਿਆ। ਸੁਖ ਦੁਖ ਰਹਿਤ ਸਦਾ ਨਿਰਲੇਪੀ, ਜਾ ਕੋ ਕਹਿਤ ਗੁਸਾਈ, ਸੋ ਤੁਮ ਹੀ ਮੈਂ ਬਸੈ ਨਿਰੰਤਰ, ਨਾਨਕ ਦਰਪਨ ਨਿਆਈ। ਮਹਾਰਾਜ ਕਹਿੰਦੇ ਨੇ ਜਦ ਸੁੱਖ ਦੁੱਖ ਤੋਂ ਰਹਿਤ ਚੇਤਨ ਜਿਹੜਾ ਹੈ ਉਹ ਤੇਰੇ ਅੰਦਰ ਬੈਠਾ, ਸਾਰਿਆਂ ਦੇ ਅੰਦਰ ਬੈਠਾ ਵੇ, ਤੇ ਗੁਰੂ ਤੇਗ ਬਹਾਦਰ ਨੂੰ ਕੋਈ ਦੁੱਖ ਹੋਇਆ, ਮੈਂ ਤੇ ਇਸ ਗੱਲ ਨੂੰ ਮੰਨਦਾ ਹੀ ਨਹੀਂ। ਮਹਾਰਾਜ ਨੇ ਸਾਫ਼ ਹੀ ਲਿਖ ਦਿੱਤਾ ਯਾਰ ਤੇਰੇ ਅੰਦਰ ਜਿਹੜਾ ਵਸਦਾ ਉਹ ਵੀ ਸੁੱਖ ਦੁੱਖ ਤੋਂ ਰਹਿਤ ਹੈ, ਤੇ ਗੁਰੂ ਅੰਦਰ ਜਿਹੜਾ ਵਸਦਾ ਪਿਆ ਉਹ ਮੈਂ ਕਿਵੇਂ ਕਹਾਂ ਵੀ ਹਾਂ ਦੁਖੀ ਹੋ ਗਿਆ। ਮੈਂ ਨਹੀਂ ਇਸ ਗੱਲਾਂ ਮੰਨਣ ਨੂੰ ਤਿਆਰ।
ਵਾਹ।
ਪੈਜ ਕਥਾ ਜਾਂਦਾ ਕਿ ਨਹੀਂ?
ਈਸ਼ਰ ਕੋਟੀ।
ਇਹ ਇਹ ਗੱਲ ਕਿਸੇ ਕੋਈ ਕਰ ਸਕਦਾ,
ਉਹ ਇਹੀ ਕਰ ਸਕਦਾ।
ਆਮ ਤੇ ਦੂਜੀ ਕਰਨਗੇ ਨਾ, ਕਿਉਂਕਿ ਜਿੱਥੇ ਖੜੇ ਨੇ, ਮੈਨੂੰ ਜੋ ਦੁੱਖ ਹੁੰਦਾ ਤੇ ਉਹਨਾਂ ਨੂੰ ਵੀ ਹੋਇਆ, ਮੈਨੂੰ ਜੋ ਸੁੱਖ ਸੁੱਖ ਹੁੰਦਾ ਉਹ ਵੀ ਸੁਖੀ ਰਹਿਣ।
ਕਿਉਂ ਉਹ ਦ੍ਰਿਸ਼ਟੀ
ਸੁੱਖ ਦੁੱਖ ਦੇ ਨਾਲ ਮੇਰਾ ਮਨ ਜੁੜਿਆ ਪਿਆ ਨਾ, ਤੇ ਉਸ ਤਕੜੀ ਦੇ ਨਾਲ ਮੈਂ ਦੁਨੀਆ ਨੂੰ ਤੋਲਦਾ ਵਾਂ, ਦੇਖਦਾ ਵਾਂ, ਜਾਣਦਾ ਵਾਂ, ਪਰਖਦਾ ਵਾਂ। ਤੇ ਮਹਾਰਾਜ ਦਾ ਤੇ ਸੁੱਖ ਦੁੱਖ ਤੋਂ ਉੱਤੇ ਧਿਆਨ ਸੀਗਾ, ਪਰਮੇਸ਼ਰ ਹੀ ਸੀਗਾ। ਇਸ ਵਾਸਤੇ ਆਨੇ ਗੁਰੂ ਤੇਗ ਬਹਾਦਰ ਨੂੰ ਕੋਈ ਦੁੱਖ ਹੋਇਆ, ਮੈਂ ਇਸ ਗੱਲ ਨੂੰ ਨਹੀਂ ਮੰਨਦਾ। ਜਾਂ ਸੁੱਖ ਦੁੱਖ ਰਹਿ ਚੀਜ਼ ਤੇਰੇ ਅੰਦਰ ਹੈਗੀ ਹੈ, ਆਮ ਬੰਦੇ ਦੇ ਅੰਦਰ ਹੈਗੀ ਹੈ, ਤੇ ਉਹ ਗੁਰੂ ਤੇਗ ਬਹਾਦਰ ਦੇ ਅੰਦਰ ਕਿੱਧਰੋਂ ਆ ਗਈ ਦੁੱਖ ਵਾਲੀ ਘੜੀ ਦੇ ਜਾਂ ਦੁੱਖ?
ਪਰ ਇਹ ਗੱਲ ਵੀ ਤੇ ਫਿਰ ਕੋਈ ਫਕੀਰ,
ਕੋਈ ਹਾਂ, ਜਿਹੜਾ ਉੱਥੇ ਪਹੁੰਚੇ ਈਸ਼ਰ ਕੁਟੀ ਦਾ ਕਰ ਦਿੰਦੇ ਨਾ ਮਹਾਰਾਜ।
ਹਾਂ, ਆਮ ਤੇ ਕੋਈ ਦੂਜਾ ਹੀ ਚਰਚਾ ਕਰਦੇ ਰਹਿਣਗੇ ਨਾ ਹਰ ਵੇਲੇ।
ਜੀ, ਉਹ ਦ੍ਰਿਸ਼ਟੀ ਓਨੀ ਹੁੰਦੀ।
ਦ੍ਰਿਸ਼ਟੀ ਹੋਣੀ ਹੈ ਨਾ, ਉਹ ਵੀ ਵਿਚਾਰੇ ਕੀ ਕਰਨ।
ਕੀ ਕਰਨ, ਓਨਾ ਹੀ ਬੋਲਦੇ ਆ।
ਹਾਂ, ਉਹਨਾਂ ਪਤਾ ਚੁੰਡੀ ਵੱਢੀ ਨੂੰ ਪਤਾ ਚੱਲਦੇ, ਉਹਨਾਂ ਨੂੰ ਵੀ ਕਿਉਂ ਵੱਢਦੇ ਹੋ, ਮੈਨੂੰ ਐਂ ਕਰਦੇ ਹੋ ਤਾਂ ਉਹਨਾਂ ਨੂੰ ਵੀ ਕਿਉਂ ਐਂ ਕਰਦੇ ਹੋ।
ਪਤਾ ਲੱਗਦਾ ਉਹ ਸਾਰੇ ਸੀਨ ਨੂੰ ਉਸ ਤਰ੍ਹਾਂ ਲੈਂਦੇ ਨੇ।
ਆਪ ਜੋ ਦੇਹ ਦ੍ਰਿਸ਼ਟੀ ਹੈ ਤੇ ਦੇਹ ਅੱਗੋਂ ਦਿਸਦੀ ਪਈ ਹੈ, ਉਹਨਾਂ ਦੀ ਆਪਣੀ ਤੱਤ ਦ੍ਰਿਸ਼ਟੀ ਅੱਗੋਂ ਤੱਤ ਦਿਸਦਾ ਨੇ, ਉੱਥੇ ਦੁੱਖ ਸੁੱਖ ਹੈ ਕੋਈ ਨਹੀਂ ਤੱਤ 'ਚ।
ਹਾਂਜੀ।
ਵਾਹ।
ਮਹਾਰਾਜ ਦੇ ਅੰਦਰੋਂ ਤਾਂ ਕਦੀ ਇਹ ਗੱਲ ਨਹੀਂ ਨਿਕਲੀ, ਨਾ ਨਿਕਲਦੀ। ਸਹਿਜ ਕਥਾ ਦੇਖ ਲਓ ਇੰਨੀਆਂ ਛਪੀਆਂ। ਉਹ ਕਿਉਂ ਗੱਲ 'ਚ ਵਜ਼ਨ ਹੋਵੇ ਤਾਂ ਗੱਲ ਨਿਕਲੇ। ਉਹਨਾਂ ਦੇ ਅੰਦਰ ਉਹ ਗੱਲ ਨਹੀਂ ਜਿਹੜੀ ਵਜ਼ਨਦਾਰ ਹੈ, ਯਥਾਰਥ ਹੈ, ਪਰਮਾਰਥ ਹੈ, ਉਹਨਾਂ ਤੇ ਉਹ ਗੱਲ ਕਰਨੀ ਹੈ। ਪਖੰਡ ਦਾ ਖੰਡਨ, ਵਿਵਹਾਰ ਦਾ ਖੰਡਨ, ਸ਼ੁੱਧ ਵਿਹਾਰਾਂ ਦੇ ਨਾਲ ਕਰਨਾ ਪੈਣਾ।
ਉਹਦਾ ਵੀ ਕਿੱਡਾ ਸੋਹਣਾ ਅਰਥ ਕੀਤਾ ਉਹਨੇ।
ਸ਼ੁੱਧ ਵਿਹਾਰ ਦੇ ਨਾਲ ਮਨ ਨੇ ਸ਼ੁੱਧ ਹੋ ਜਾਣਾ ਨਾ, ਮਨ ਸ਼ੁੱਧ ਹੋਏਗਾ ਤੇ ਰੱਬ ਨਾਲ ਫਿਰ ਮਿਲ ਜਾਏਗਾ। ਜਦੋਂ ਮਿਲ ਜਾਏਗਾ ਚੱਲ ਠੀਕ ਹੈ। ਸ਼ੁੱਧ ਵੀ ਇਸੇ ਵਾਸਤੇ ਕਰਨਾ ਵੀ ਰੱਬ ਨਾਲ ਮਿਲ ਜਾਏ, ਮੈਲਾ ਤੇ ਮਿਲ ਨਹੀਂ ਸਕਦਾ, ਸ਼ੁੱਧ ਹੋਏ ਤੇ ਹੀ ਮਿਲੇਗਾ। ਭਾਵੇਂ ਉਹ ਨਜ਼ਰ ਨਾਲ ਹੋ ਜਾਏ, ਭਾਵੇਂ ਗਾਗਰਾਂ ਢੋ ਕੇ ਹੋ ਜਾਏ, ਭਾਵੇਂ ਤਪੱਸਿਆ ਕਰਕੇ ਛੱਤੀ ਸਾਲ ਫੇਰ ਹੋ ਜਾਏ, ਛੱਬੀ ਸਾਲ ਭੋਰੇ 'ਚ ਬਹਿ ਕੇ ਫੇਰ ਹੋ ਜਾਏ, ਜਿਵੇਂ ਵੀ ਹੋ ਜਾਏ, ਉਹ ਤੇ ਸਾਧਨਾ ਅਲੱਗ ਅਲੱਗ ਨੇ, ਪਰ ਸ਼ੁੱਧਤਾ ਤੇ ਹੈ ਹੀ ਹੈ ਨਾ। ਕਿਉਂਕਿ ਜੇ ਸ਼ੁੱਧ ਨਾ ਹੋਵੇ ਤੇ ਸ਼ੁੱਧ ਸਰੂਪ ਪਰਮੇਸ਼ਰ ਹੈ, ਸੱਚਿਤ ਆਨੰਦ ਸ਼ੁੱਧ ਹੈ, ਉਹਨੂੰ ਮਿਲੇਗਾ ਕਿਵੇਂ ਜੇ ਸ਼ੁੱਧ ਨਾ ਹੋਵੇ ਤੇ? ਮੈਲਾ ਤੇ ਮਿਲ ਨਹੀਂ ਸਕਦਾ। ਮੈਲੇ ਮਿਲੇ ਨੇ ਲੇਕਿਨ ਉਸ ਘੜੀ ਉਹ ਸ਼ੁੱਧ ਹੋ ਗਏ ਨੇ ਤਾਂ ਮਿਲੇ ਨੇ। ਮੈਲੇ ਮੈਲ ਦੇ ਨਾਲ ਨਹੀਂ ਉੱਥੇ ਚਲੇ ਗਏ, ਮੈਲ ਦੇ ਨਾਲ ਤੇ ਉਹ ਸ਼ਰਨ 'ਚ ਗਏ ਨੇ, ਸ਼ਰਨ 'ਚ ਗਏ ਨੇ, ਸ਼ੁੱਧ ਹੋ ਗਏ ਨੇ, ਸ਼ੁੱਧ ਹੋ ਗਏ ਨੇ, ਰੱਬ ਨੂੰ ਮਿਲ ਗਏ ਨੇ। ਅਸੀਂ ਕਹਾਂਗੇ ਫਲਾਣਾ ਵੀ ਤਾਂ ਮਿਲ ਗਿਆ, ਢਿਮਕਾ ਵੀ ਮਿਲ ਗਿਆ, ਉਹਨੇ ਕਿਹੜਾ ਸਾਫ਼ ਕੀਤਾ ਸੀ, ਬਿਧੀ ਚੰਦ ਡਾਕੂ ਸੀ, ਅਖੀਰ ਤੱਕ ਡਾਕੇ ਮਾਰਦਾ ਸੀਗਾ ਤੇ ਉਹ ਵੀ ਰੱਬ ਨੂੰ ਮਿਲ ਗਿਆ। ਅਜਾਮਲ ਪਾਪੀ ਸੀਗਾ, ਅਖੀਰ ਤੱਕ ਪਾਪ ਕਮਾਉਂਦਾ ਰਿਹਾ ਹੋਵੇ, ਉਹ ਵੀ ਰੱਬ ਨੂੰ ਮਿਲ ਗਿਆ। ਉਹ ਮਿਲ ਤੇ ਗਿਆ, ਜਿਸ ਘੜੀ ਮਿਲਿਆ ਵੇ ਉਸ ਘੜੀ ਉਹ ਸ਼ੁੱਧ ਹੋ ਗਿਆ ਵੇ, ਉਹ ਸ਼ਰਨ ਪੈ ਗਿਆ। ਸ਼ਰਨ ਪੈ ਕੇ ਸ਼ੁੱਧ ਹੋਇਆ ਤਾਂ ਮਿਲਿਆ, ਨਹੀਂ ਤੇ ਨਹੀਂ ਮਿਲ ਸਕਦਾ। ਅਸ਼ੁੱਧ ਤੇ ਸੰਸਾਰ ਨਾਲ ਮਿਲਿਆ ਰਹਿੰਦਾ ਨਾ, ਤੇ ਸੰਸਾਰੀ ਰਹਿੰਦਾ ਤੇ ਆਉਂਦਾ ਜਾਂਦਾ ਰਹਿੰਦਾ, ਦੁੱਖ ਭੋਗਦਾ ਰਹਿੰਦਾ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ।
ਸਹਿਜ ਕਥਾ ਮਹਾਰਾਜ ਨੇ ਕਿਹਾ, ਕਬੀਰ ਸਾਹਿਬ ਦੇ ਕੋਲ ਪੰਜ ਚਾਰ ਜਣੇ ਕੋਈ ਪਹੁੰਚੇ ਤੇ ਆਂਦੇ ਨੇ, ਰੱਬ ਦੇ ਮਿਲਣ ਦੀ ਜੁਗਤੀ ਦੱਸੋ ਮਹਾਰਾਜ। ਕਬੀਰ ਆਂਦੇ, ਇਹ ਕਿਹੜੀ ਬੜੀ ਬਾਤ ਹੈ, ਜੇ ਤੂੰ ਰੱਬ ਨੂੰ ਮਿਲਣਾ ਤੇ ਮਨ ਸ਼ੁੱਧ ਕਰ ਲੈ। ਕਬੀਰ ਨੇ ਇੱਕੋ ਹੀ ਜਵਾਬ ਦਿੱਤਾ ਉਹਨਾਂ ਨੂੰ, ਜੇ ਤੂੰ ਰੱਬ ਨੂੰ ਮਿਲਣਾ ਤਾਂ ਮਨ ਨੂੰ ਸ਼ੁੱਧ ਕਰ। ਮੈਂ ਮਨ ਸ਼ੁੱਧ ਕਰ ਲਿਆ ਤੇ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰੈ ਕਹਿਤ ਕਬੀਰ ਕਬੀਰ। ਤੇ ਤੇਰੇ ਮਨ 'ਚ ਅਸ਼ੁੱਧਤਾ ਹੈ, ਕੁਛ ਨਾ ਕੁਛ ਮੈਲ ਹੈ। ਕੀ ਮੈਲ ਹੈ? ਦੁਐਤ ਦੀ ਮੈਲ ਹੈ, ਦੁਈ ਦੀ। ਹੋਰ ਮੈਲ ਕਿਹੜੀ ਹੈ? ਬਾਕੀ ਵੀ ਮੈਲਾਂ ਨੇ, ਲੇਕਿਨ ਬਾਕੀ ਮੈਲਾਂ ਤੇ ਕੱਖ ਵੀ ਨਹੀਂ ਉਹ ਦੁਈ ਦੇ ਸਾਹਮਣੇ। ਦੁਈ ਅੰਤਮ ਹੈ, ਸਭ ਨਾਲੋਂ ਵੱਡੀ, ਸਭ ਨਾਲੋਂ ਤਗੜੀ ਦੁਈ ਹੈ, ਦੁਐਤ, ਦੁਚਿਤਾਪਨ। ਬਾਕੀ ਸਾਰੀਆਂ ਮੈਲਾਂ ਛੋਟੀਆਂ ਨੇ, ਸਾਰੇ ਪਾਪ ਛੋਟੇ ਨੇ। ਆਤਮਘਾਤੀ ਸਭ ਨਾਲੋਂ ਵੱਡਾ ਪਾਪੀ ਹੈ। ਕਿਰਪਾ ਕਰਨ, ਸ਼ੁੱਧਤਾ ਬਖਸ਼ਣ ਗੁਰੂਦੇਵ ਪਰਮੇਸ਼ਰ। ਰਾਤੀ ਅੱਗੋਂ ਆਉਣਾ ਹੀ ਸੀ ਨਾ ਕਥਾ ਜਗੋਂ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋ ਬਕੋ ਸੁਭ ਰਸਨਾ ਦੀਜੈ ਪ੍ਰਾਣ ਅਕੋਰ। ਅੱਗੋਂ ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਯਾ ਰਸ ਮੈਂ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਆਇਓ ਸਰਣ ਦੀਨ ਦੁਖ ਭੰਜਨ ਚਿਤਵੋ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਸੋ ਆਇਆ ਨਾ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਹਰੀ ਤੈਨੂੰ ਅੰਮ੍ਰਿਤ ਦੇ ਨਾਲ ਸਿੰਜ ਦੇਗਾ, ਉਸ ਰਸ ਨਾਲ ਸਿੰਜ ਦੇਗਾ ਜਿਹੜਾ ਰਸ ਤੈਨੂੰ ਨਹੀਂ ਭੁੱਲੇਗਾ ਕਦੇ। ਇਹ ਰਸ ਤੇ ਬਕ ਬਕੇ ਨੇ ਨਾ, ਹੁਣ ਆਂਦਾ ਰਸਦਾਰ ਚੀਜ਼ ਹੈ ਤੇ ਝੱਟ ਨੂੰ ਆਂਦਾ ਨਹੀਂ ਨਹੀਂ, ਪਿਛਾਂਹ ਹਟ ਜਾਂਦਾ। ਕੋਈ ਵੀ ਰਸ, ਕੋਈ ਵੀ ਭੋਗ ਇਹਨੂੰ ਸਦੈਵੀ ਨਹੀਂ ਖਿੱਚ ਸਕਦਾ, ਸਦੈਵੀ ਨਹੀਂ ਆਪਣੇ ਕੋਲ ਰੱਖ ਸਕਦਾ, ਪਿਛਾਂਹ ਸਿੱਟਦਾ, ਕਿਉਂਕਿ ਉਹ ਆਪ ਪਿਛਾਂਹ ਜਾ ਰਿਹਾ। ਉਹ ਆਪ ਉਹ ਹੈ ਨਹੀਂ ਜੋ ਵੇਖਿਆ, ਜੋ ਤੂੰ ਭੋਗਿਆ, ਜੋ ਤੂੰ ਸਮਝਿਆ, ਉਹ ਆਪ ਉਹ ਹੈ ਨਹੀਂ ਨਾ। ਉਹ ਆਪ ਪਰਿਵਰਤਨਸ਼ੀਲ ਹੈ, ਉਹ ਆਪ ਵੀ ਜਾ ਰਿਹਾ, ਤੈਨੂੰ ਵੀ ਪਿਛਾਂਹ ਸਿੱਟ ਰਿਹਾ, ਥੱਲੇ ਸਿੱਟ ਰਿਹਾ। ਇਹ ਆਪ ਵੀ ਹੈਗਾ ਤੇ ਜਿਹੜਾ ਇਹਨੂੰ ਪੀ ਲੈਂਦਾ ਉਹ ਵੀ ਸਦਾ ਹੈਗਾ। ਜਾਗਤ ਜੋਤ ਜਪੈ ਨਿਸਬਾਸਰ, ਏਕ ਬਿਨਾ ਮਨ ਨੈਕ ਨਾ ਆਨਾ।
ਮਹਾਰਾਜ ਨੇ ਕਿਹਾ ਦ્વੈਤ ਸਭ ਨਾਲੋਂ ਵੱਡਾ ਪਾਪ ਹੈ। ਦ્વੈਤ ਵਾਲੀ ਬਿਰਤੀ ਸਭ ਨਾਲੋਂ ਜ਼ਿਆਦਾ ਪਾਪ ਹੈ, ਸਭ ਨਾਲੋਂ ਵੱਡਾ, ਦੂਈ ਵਾਲੀ, ਦ્વੈਤ ਵਾਲੀ।